ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜਦ ਵੀ ਜਪਣਾ ਹੈ, ਆਪਣੀ ਅਕਲ ਨੂੰ ਸਾਈਡ ਤੇ ਸੁੱਟ ਕੇ ਜਪਣਾ ਹੈ। ਜਦੋਂ ਵੀ ਗੁਰਬਾਣੀ ਪੜ੍ਹਨੀ ਹੈ, ਆਪਣੀ ਅਕਲ ਨੂੰ ਸਾਈਡ ਤੇ ਸੁੱਟ ਦੇਣਾ ਹੈ। ਕਈ ਬੁੱਧੀਜੀਵੀ ਇਹ ਕਹਿਣਗੇ ਕਿ ਅਸੀਂ ਅਰਥ ਬੋਧ ਕਰ ਲਏ ਹਨ, ਸਾਨੂੰ ਅਰਥ ਬੋਧ ਆਉਂਦੇ ਹਨ। ਜੇ ਤੁਹਾਨੂੰ ਬਾਣੀ ਦੇ ਅਰਥ ਆਉਂਦੇ ਹਨ ਤਾਂ ਇਹਦਾ ਮਤਲਬ ਇਹ ਥੋੜੀ ਹੈ ਗੁਰਬਾਣੀ ਪੜ੍ਹਨੀ ਬੰਦ ਕਰ ਦੇਣੀ ਹੈ। ਉਹ ਤਾਂ ਇਹ ਵੀ ਕਹਿਣਗੇ, ਗੁਰਬਾਣੀ ਕਿਉਂ ਪੜ੍ਹਨੀ ਹੈ ਜਦ ਅਰਥ ਆਉਂਦੇ ਹਨ, ਫਿਰ ਤਾਂ ਤੁਹਾਨੂੰ ਬ੍ਰਹਮ ਗਿਆਨੀ ਹੋਣਾ ਚਾਹੀਦਾ ਸੀ। ਜਦ ਵੀ ਬਾਣੀ ਪੜ੍ਹਨੀ ਹੈ, ਇਹ ਭਾਵ ਨਾਲ ਪੜ੍ਹਨੀ ਹੈ ਕਿ ਅਸੀਂ ਗੁਰੂ ਨਾਨਕ ਦੀ ਬਾਣੀ ਪੜ੍ਹ ਰਹੇ ਹਾਂ ਤੇ ਗੁਰੂ ਨਾਨਕ ਦੀ ਬਾਣੀ ਖਸਮ ਦੇ ਬੋਲ ਹਨ, ਉਸ ਪਰਮਾਤਮਾ, ਉਸ ਅਕਾਲ ਪੁਰਖ ਦੇ ਬੋਲ ਹਨ। ਤੇ ਕੋਈ ਛੋਟੀ ਗੱਲ ਹੈ ਕਿ ਉਸ ਪਰਮਾਤਮਾ ਦੇ ਬੋਲ ਆਪਾਂ ਆਪਣੀ ਰਸਨਾ ਤੋਂ ਪੜ੍ਹ ਰਹੇ ਹਾਂ ਜਾਂ ਜਪ ਰਹੇ ਹਾਂ? ਇਹ ਕੋਈ ਛੋਟੀ ਗੱਲ ਨਹੀਂ ਹੈ। ਇਸ ਲਈ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਗੁਰਬਾਣੀ ਪੜ੍ਹਨੀ ਜਾਂ ਜਪਣੀ ਨਹੀਂ ਛੱਡਣੀ ਤੇ ਨਾ ਹੀ ਆਪਣਾ ਨਿਤਨੇਮ ਛੱਡਣਾ ਹੈ ਤੇ ਨਾ ਹੀ ਨਾਮ ਜਪਣਾ ਛੱਡਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।